ਹੁਣ ਤੂੰ ਕਹਿੰਦਾ ਸੀ ਵੀ ਉਹਦੇ ਤੱਕ ਪਹੁੰਚ ਜਾਣੀ ਆ, ਤੇਰੇ ਤੱਕ ਵੀ ਇਹ ਵੀਡੀਓ ਆਈ ਜਾਣੀ ਆ, ਠੀਕ ਆ ਨਾ? ਕਮੈਂਟ ਪੜ੍ਹੀਂ, ਮੈਨੂੰ ਬਾਹਲਾ ਕੁਝ ਬੋਲਣ ਦੀ ਲੋੜ ਨਹੀਂ, ਤੈਨੂੰ ਆਪੇ ਹੀ ਪਤਾ ਲੱਗ ਜੂਗਾ ਵੀ ਤੇਰੀ ਵੀਡੀਓ ਦੇ ਵਿੱਚ ਤੂੰ ਗਲਤ ਆ ਜਾਂ ਅਸੀਂ ਗਲਤ ਆਂਗੇ। ਨੰਬਰ ਤੇ ਪਤਾ ਸੀਗਾ ਵੀ ਸਾਡਾ ਕੰਮ ਨਹੀਂ ਸਹੀ ਹੋ ਰਿਹਾ, ਨਿਉਆਂ ਭਰੀਆਂ ਸੀ, ਉਹਦੇ ਵਿੱਚ ਹੀ ਗੁਣੀਆਂ 'ਚ ਫਰਕ ਪੈ ਗਿਆ, ਤੁਸੀਂ ਉੱਥੇ ਹੀ ਬੰਦ ਕਰ ਦਿੰਦੇ ਨਾ ਤੁਹਾਡਾ। ਹਾਂਜੀ ਮਿੱਤਰੋ, ਇੱਕ ਨਾ ਆਪਾਂ ਕੱਲ੍ਹ ਪਰਸੋਂ ਵੀਡੀਓ ਪਾਈ ਸੀਗੀ, ਉਹਦੇ ਵਿੱਚ ਆਪਾਂ ਦਿਖਾਇਆ ਸੀਗਾ। ਆ ਪਹਿਲਾਂ ਵੀਡੀਓ ਦੇਖੋ, ਫਿਰ ਉਹਦੇ ਬਾਰੇ ਬੋਲਦੇ ਹਾਂ।
ਸੇਕੀ ਜਾਂਦੇ ਆ ਇੱਥੇ, ਤੇ ਮੈਂ ਉੱਥੇ ਹੀ ਖੜਾ ਜਿੱਥੇ ਆਪਣੇ ਘਰ ਪਾਇਆ ਹੈਗਾ। ਵੀਡੀਓ ਪਾਉਣ ਦਾ ਮਕਸਦ ਕੀ ਹੈ? ਨਹੀਂ ਆਪਾਂ ਕਾਹਨੂੰ ਕਿਸੇ ਨੂੰ ਕਹਿੰਦੇ ਆ, ਹਨਾ। ਚਲੋ ਵੀਡੀਓ ਬਾਈ ਦੇ ਖਿਲਾਫ ਨਹੀਂ ਹੈਗੀ ਆ, ਮੈਂ ਸਕਰੀਨਸ਼ਾਟ ਲਾਉਂਗਾ। ਬਾਕੀ ਉਹ ਬਾਈ ਹੈਗਾ ਰਾਏਕੋਟ, ਪੰਜਾਬ ਤੇ ਪਾਕਿਸਤਾਨ ਚੋਂ। ਬਾਈ ਆਪਾਂ ਨੂੰ ਕਹਿ ਰਿਹਾ, ਕਹਿੰਦਾ ਵੀ ਉਹ ਗਲਤ ਨੇ, ਗਲਤ ਨੇ ਜੀ, ਮੈਂ ਇਹਨਾਂ ਦੀ ਵੀਡੀਓ ਦੇਖ ਰਿਹਾ। ਲਾਣੇਦਾਰ ਦੀਆਂ ਫੋਟੋ ਲਾ ਕੇ ਉਹਨੇ ਕਹੀ ਜਾਂਦਾ, ਕਹਿੰਦਾ ਪਹਿਲਾਂ ਤਾਂ ਭਾਈ ਜਦੋਂ ਤੁਹਾਨੂੰ ਪਤਾ ਨਹੀਂ ਹੁੰਦਾ, ਦਲੀਲਾਂ ਨਾ ਦਿਆ ਕਰੋ, ਠੀਕ ਹੈ। ਆਹ ਮੋਰੀ ਲਾਈ ਸੀ, ਆਹ ਮੋਰੀ ਦਿਖਾਇਓ ਜੀ, ਇਹ ਮੋਰੀ ਲਾਈ ਸੀ।
ਸੁਣੀ ਚੱਲਿਓ।
ਆਪਣੇ ਹੋਰ ਮਿਸਤਰੀ ਨੇ, ਕਾਰੀਗਰ ਬੰਦੇ ਦਾ ਕਾਰੀਗਰ ਕੰਮ ਹੁੰਦਾ ਹੈ। ਜਦੋਂ ਉਹਨੇ ਸੁੱਡਲ ਕੰਮ ਕਰਿਆ ਤਾਂ ਉਹਨੂੰ ਸੁੱਡਲ ਹੀ ਕਹਾਂਗੇ। ਬਾਕੀ ਗੱਲ
ਚੱਲ, ਪਹਿਲੀ ਗੱਲ ਤਾਂ ਮੈਂ ਤੈਨੂੰ ਦੱਸਦਾ ਬਾਈ, ਇਹ ਬਾਰੀ ਪੱਟ ਕੇ ਲਾਉਣੀ ਕਾਰਾਗਰੀ ਨਹੀਂ ਹੁੰਦੀ। ਇਹ ਬਾਹਲੀਆਂ ਨਾਰਮਲ ਗੱਲਾਂ ਨੇ। ਇਹ ਕਿਸੇ ਦਾ ਸਟਾਈਲ ਹੁੰਦਾ ਵੀ ਕੋਈ ਬਾਹਰਲੇ ਫੇਸ ਤੇ ਲਾਉਂਦਾ, ਕੋਈ ਅੰਦਰਲੇ ਫੇਸ ਤੇ ਲਾਉਂਦਾ। ਇਹ ਕੋਈ ਬਾਹਲੀ ਵੱਡੀ ਗੱਲ ਨਹੀਂ। ਅਸੀਂ 20 ਥਾਈਂ ਪੱਟ ਕੇ ਵੀ ਲਾਈਆਂ ਨੇ ਤੇ 20 ਥਾਈਂ ਸੈੱਟ ਵੀ ਕਰੀਆਂ ਨੇ, ਹਨਾ। ਪਰ ਅੰਦਰ ਫੇਸ ਤੇ ਲਾਉਣ ਦਾ ਇਹਦਾ ਮਤਲਬ ਇਹ ਹੁੰਦਾਗਾ ਵੀ ਅੰਦਰੋਂ ਜਿਵੇਂ ਸੈਲਫ ਪੈਣੀ ਹੁੰਦੀ ਹੈਗੀ, ਅੰਦਰੋਂ ਬਾਰੀ ਦੂਰ ਖੋਲ੍ਹਣ ਲਈ ਦੂਰ ਨਾ ਹੋਵੇ। ਇਹ ਤਾਂ ਕਾਰਾਗਰੀ ਇਹ ਬਾਹਰਲੇ ਫੇਸ ਤੇ ਲਾਤੀ ਬਸ। ਬਾਕੀ ਜਦੋਂ ਲਾਈ ਸੀ ਜਾਂ ਦੋ ਚਾਰ ਉਹਦੇ ਲੱਗੇ ਹੋਏ ਸੀ, ਉਦੋਂ ਵੀ ਤੁਸੀਂ ਦੇਖੀ ਹੋਊਗੀ ਬਾਰੀ ਇਹ ਵੀ ਬਾਹਰਲੇ ਫੇਸ ਤੇ ਲੱਗੀ, ਇਹਨੂੰ ਅੰਦਰਲੇ ਫੇਸ ਤੇ ਲਵਾਈਏ। ਬਾਕੀ ਇਹ ਵੀਡੀਓ ਦੇ ਵਿੱਚ ਤੇਰੇ ਵੀਡੀਓ ਪਾਈ ਤੇ 18-20 ਕੁ ਕਮੈਂਟ ਆਏ ਹੋਏ ਹੈਗੇ। ਪਹਿਲਾਂ ਤਾਂ ਉਹ ਕਮੈਂਟ ਪੜ੍ਹੀਂ, ਮੈਨੂੰ ਬਾਹਲਾ ਕੁਝ ਬੋਲਣ ਦੀ ਲੋੜ ਨਹੀਂ, ਤੈਨੂੰ ਆਪੇ ਹੀ ਪਤਾ ਲੱਗ ਜੂਗਾ ਵੀ ਤੇਰੀ ਵੀਡੀਓ ਦੇ ਵਿੱਚ ਤੂੰ ਗਲਤ ਆ ਜਾਂ ਅਸੀਂ ਗਲਤ ਆਂਗੇ। ਬਾਕੀ ਕਾਰਾਗਰੀ ਦਿਖਾਉਣੀ ਕੋਈ ਬੜੀ ਵੱਡੀ ਗੱਲ ਨਹੀਂ। ਜਦੋਂ ਹੁਣ ਮੰਨ ਲਓ ਵੀ ਤੁਸੀਂ ਕਹਿੰਦੇ ਹੋ ਸਾਡੇ ਘਰ ਦੇ ਗੁਣੀਏ 'ਚ ਫਰਕ ਪਾਤਾ, ਹਨਾ, ਗੁਣੀਏ 'ਚ ਫਰਕ ਪਾਤਾ, ਜਦੋਂ ਨਿਉਆਂ ਭਰੀਆਂ ਸੀ ਉੱਥੇ ਵੀ ਪਤਾ ਲੱਗ ਜਾਂਦਾ ਗਾ। ਜੇ ਤੁਸੀਂ ਜਾਣਕਾਰ ਹੁੰਦੇ, ਤੁਸੀਂ ਕਹਿੰਦੇ ਹੋ ਵੀ ਉਹ 5-4 ਸਾਲ ਕਿਸੇ ਨਾਲ ਲਾ ਲਏ, ਜਦੋਂ ਤੁਹਾਨੂੰ ਉਹ ਮਿਸਤਰੀ ਤੇ ਪਹਿਲਾਂ ਹੀ ਪਤਾ ਗਾ ਵੀ ਉਹ ਨਹੀਂ ਕੰਮ ਵਧੀਆ ਕਰਦਾ, ਤੁਸੀਂ ਕਿਉਂ ਲਾਇਆ? ਉਹ ਧੱਕੇ ਨਾਲ ਤਾਂ ਆ ਕੇ ਤੁਹਾਡੇ ਘਰੇ ਲੱਗਿਆ ਨਹੀਂਗਾ ਕੰਮ ਕਰਨ, ਠੀਕ ਆ ਨਾ? ਤੇ ਬਾਕੀ ਹੁਣ ਤੁਸੀਂ ਜਿੰਨਾ ਕੁਝ ਮਰਜ਼ੀ ਭੰਡੀ ਕਰੋ, ਲਾਸਟ ਤੇ ਤਾਂ ਲੋਕਾਂ ਨੇ ਇਹੀ ਕਹਿਣਾ ਹੁੰਦਾ ਵੀ ਪੈਸੇ ਨਹੀਂ ਦਿੱਤੇ ਹੋਣੇ, ਪੈਸੇ ਰੱਖ ਲਏ, ਬਸ ਰੌਲਾ ਪਾ ਲਿਆ, ਠੀਕ ਆ ਨਾ? ਬਾਕੀ ਮੈਂ ਤੁਹਾਨੂੰ ਵੀ ਨਹੀਂ ਗਲਤ ਕਹਿੰਦਾ, ਨਾ ਮੈਂ ਉਹਨੂੰ ਸਹੀ ਕਹਿੰਦਾ ਗਾ ਵੀ ਉਹ ਸਹੀ ਆ। ਕੁਛ ਕਮੀਆਂ ਉਹਦੇ 'ਚ ਵੀ ਨੇ, ਕੁਛ ਤੁਹਾਡੇ 'ਚ ਵੀ ਨੇ। ਜਦੋਂ ਤੁਹਾਨੂੰ ਪਹਿਲੇ ਨੰਬਰ ਤੇ ਪਤਾ ਸੀਗਾ ਵੀ ਸਾਡਾ ਕੰਮ ਨਹੀਂ ਸਹੀ ਹੋ ਰਿਹਾ, ਨਿਉਆਂ ਭਰੀਆਂ ਸੀ, ਉਹਦੇ ਵਿੱਚ ਹੀ ਗੁਣੀਆਂ 'ਚ ਫਰਕ ਪੈ ਗਿਆ, ਤੁਸੀਂ ਉੱਥੇ ਹੀ ਬੰਦ ਕਰ ਦਿੰਦੇ, ਨਾ ਤੁਹਾਡਾ ਰੌਲਾ ਪੈਂਦਾ। ਐਂਡ ਤੇ ਆ ਕੇ ਜਦੋਂ ਲੈਂਟਰ ਪਾ ਕੇ, ਹਨਾ, ਕਿਸੇ ਨਾਲ ਰੌਲਾ ਪਾਉਣਾ ਗਾ, ਉਹਦੇ ਵਿੱਚ ਮਾਲਕ ਦੀ ਹੀ ਗਲਤੀ ਵੱਜਦੀ ਹੁੰਦੀ ਆ ਵੀ ਹਾਂ ਇਹਨੇ ਪੈਸੇ ਦੱਬਣੇ ਹੋਣਗੇ ਤੇ ਵੀ ਤਾਂ ਕਰਕੇ ਵੀ ਇਹਨੇ ਰੌਲਾ ਪਾ ਲਿਆ, ਠੀਕ ਆ ਨਾ? ਬਾਕੀ ਜੇ ਕੋਈ ਇੱਧਰਲੇ ਇਲਾਕੇ ਦਾ ਉਹ ਇਲਾਕੇ ਦੇ ਵਿੱਚ ਕੋਈ ਯੂਟਿਊਬਰ ਜਾਂ ਕੋਈ ਹਨਾ ਵੀ ਫੇਸਬੁੱਕ ਤੇ ਵੀਡੀਓ ਪਾਉਂਦਾ ਹੈਗਾ ਮੁੰਡਾ, ਤਾਂ ਮੇਰਾ ਵੀਰ ਬਣ ਕੇ ਨਾ ਇੱਕ ਵਾਰੀ ਗਾਂਧੀ ਦਾ ਪੱਖ ਜ਼ਰੂਰ ਸੁਣਿਓ, ਕਿਉਂਕਿ ਇਹਨਾਂ ਨੇ ਤਾਂ ਵੀਡੀਓ 10-15 ਉਹਦੇ ਖਿਲਾਫ ਪਾਤੀਆਂ, ਪਰ ਉਹ ਤੋਂ ਵੀ ਸੁਣੋ ਵੀ ਕੀ ਗਲਤੀਆਂ ਨੇ ਇਹਨਾਂ ਦੀਆਂ, ਫਿਰ ਉਹ ਕੁਛ ਤਾਂ ਦੱਸੂਗਾ ਹੀ, ਫਿਰ ਪਤਾ ਲੱਗੂ ਨਾ ਵੀ ਕੌਣ ਸਹੀ ਆ ਕੌਣ ਗਲਤ ਆ। ਬਾਕੀ ਤੇਰੀਆਂ ਜਿਹੜੀਆਂ ਪਹਿਲਾਂ ਵਾਲੀਆਂ ਵੀਡੀਓ ਨੇ ਨਾ, ਪਹਿਲਾਂ ਵੀਡੀਓ ਵਿੱਚ ਮੈਂ ਕਮੈਂਟ ਚੈੱਕ ਕੀਤੇ ਹੈਗੇ, ਸਾਰੀਆਂ ਵੀਡੀਓ ਦੇ ਕਮੈਂਟ 90% ਤੇਰੇ ਖਿਲਾਫ ਹੀ ਨੇ। ਮੈਂ ਵੀਡੀਓ ਪਾਈ ਆ ਉਸ ਦਿਨ ਗੱਡੀ 'ਚ ਬਹਿ ਕੇ, ਮੇਰੀ ਵੀਡੀਓ ਦੇ ਥੱਲੇ ਕਮੈਂਟ ਚੈੱਕ ਕਰੀਂ, ਇੱਕ ਵੀ ਗਲਤ ਨਹੀਂ ਕਮੈਂਟ ਆਇਆ। ਤੇਰੀਆਂ ਜਿੰਨੀਆਂ ਵੀਡੀਓ ਪਾਈਆਂ ਨੇ 90% ਤੇਰੇ ਗਲਤ ਕਮੈਂਟ ਹੀ ਆ ਵੀਰੇ। ਮੇਰਾ ਤੇਰੇ ਨਾਲ ਕੋਈ ਵੱਟ ਦਾ ਰੌਲਾ ਨਹੀਂ ਹੈਗਾ। ਮੈਂ ਇੱਕ ਫੇਸਬੁੱਕ ਤੇ ਜਾਂ ਇੱਕ ਠੇਕੇਦਾਰ ਦੇ ਤੌਰ ਤੇ ਇੱਕ ਵੀਡੀਓ ਪਾਈ ਸੀਗੀ, ਉਹ ਵੀ ਨਾਰਮਲ। ਤੂੰ ਕਹਿੰਦਾ ਗਾ ਵੀ ਇੱਦਾਂ ਉੱਦਾਂ ਪਤਾ ਨਹੀਂ ਗਾ। ਬਾਈ ਜੇ ਕੋਈ ਜਾਣਕਾਰੀ ਹੈਗੀ ਆ ਨਾ ਤਾਂ ਹੀ ਇਸ ਲਾਈਨ 'ਚ ਬਣਿਆ। ਆਹ ਪਿੱਛੇ ਮੇਰੇ ਦੇਖ ਲਾ, ਐਡੀ ਵੱਡੀ ਕੋਠੀ ਬਣਾਤੀ, ਤੂੰ ਤਾਂ ਚੱਲ ਇੱਕ ਮੰਜ਼ਲੀ ਬਣਾਈ ਆ, ਤਿੰਨ ਮੰਜ਼ਲੀ ਕੋਠੀ ਹੈਗੀ। ਜੇ ਕੋਈ ਜਾਣਕਾਰੀ ਸੀਗੀ ਤਾਂ ਹੀ ਬਣਾਈ ਆ, ਇੱਕ ਵੀ ਨਹੀਂ ਬਣਾਈ। ਇਹੋ ਜਿਹੀਆਂ ਪਤਾ ਨਹੀਂ ਕਿ ਅਣਗਿਣਤ ਕਿੰਨੀਆਂ ਕੁ ਬਣ ਚੁੱਕੀਆਂ ਨੇ ਹੁਣ ਤੱਕ। ਤੇ ਐਵੇਂ ਨਾ ਭਕਾਈ ਮਾਰਨ 'ਚ ਨਹੀਂ ਕੋਈ ਉਹ ਦਿਖਾਈ ਦੀ ਹੁੰਦੀ ਕਾਰਾਗਰੀ, ਕਾਰਾਗਰੀ ਕੰਮ ਦੀ ਹੁੰਦੀ ਹੈਗੀ, ਠੀਕ ਆ ਨਾ। ਵਿੰਡੋ ਪੱਟ ਕੇ ਲਾਤੀ, ਜੇ ਹੁਣ ਗਾਡਰ ਤੂੰ ਕਹਿੰਦਾ ਵੀ ਬਾਥਰੂਮ ਦੇ ਗਾਡਰ ਤੇ ਤਿੰਨ ਦਿਹਾੜੀਆਂ, ਦੋ ਦਿਹਾੜੀਆਂ ਲੱਗ ਗਈਆਂ, ਮੈਂ ਇੱਕ ਬੰਦਾ ਭੇਜ ਦਿੰਦਾ, ਇੱਕ ਬੰਦਾ ਹੀ ਇੱਕ ਦਿਹਾੜੀ 'ਚ ਖੋਲ੍ਹ ਦੂਗਾ, ਠੀਕ ਆ ਨਾ। ਇਹੋ ਜਿਹੇ ਬੰਦੇ ਬੈਠੇ ਆਪਣੇ ਕੋਲੇ, ਐਵੇਂ ਭਕਾਈ ਮਾਰੀ ਜਾਣੀ ਜਾਂ ਤੂੰ ਕਹਿੰਦਾ ਵੀਡੀਓ ਤਾਂ ਆਈ ਆਉਣਗੀਆਂ, ਜੇ ਆਉਣਗੀਆਂ। ਬਾਈ ਜੇ ਕੋਈ ਮੇਰਾ YouTube ਉੱਧਰਲਾ ਜਾਂ ਫੇਸਬੁੱਕ ਤੇ ਕੋਈ ਬੰਦਾ ਪਾਉਂਦਾ, ਗਾਂਧੀ ਨੂੰ ਇੱਕ ਵਾਰੀ ਮੂਹਰੇ ਲਿਆਓ, ਉਹਨੂੰ ਪਤਾ ਲੱਗੇ, ਠੀਕ ਆ ਨਾ, ਵੀ ਉਹ ਕੀ ਤੁਹਾਡੀਆਂ ਕੀ ਕਮੀਆਂ ਨੇ। ਹੁਣ ਤੁਸੀਂ ਇਕੱਲੀਆਂ ਉਹਦੀਆਂ ਕਮੀਆਂ ਦਿਖਾਈ ਜਾਂਦੇ ਹੋ, ਠੀਕ ਆ, ਉਹਦੇ 'ਚ ਕਮੀਆਂ ਹੈਗੀਆਂ ਨੇ, ਮੈਂ ਮੰਨ ਲਿਆ, ਮੈਂ ਵੀ ਕੰਮ ਦੇਖ ਕੇ ਮੈਂ ਦੱਸਤਾ ਵੀ ਕਮੀਆਂ ਕੰਮ 'ਚ ਹੈਗੀਆਂ ਨੇ, ਪਰ ਜਦੋਂ ਨਿਉਆਂ ਭਰੀਆਂ ਸੀ ਤੁਹਾਨੂੰ ਪਤਾ ਸੀ ਵੀ ਬਦਗੁਣੀਆਂ ਕਰਦਾ, ਤੁਸੀਂ ਉਦੋਂ ਹੀ ਹਟਾਉਂਦੇ, ਨਾ ਕਿ ਹੁਣ ਬਾਅਦ 'ਚ ਐਂਡ ਤੇ ਪੈਸੇ ਰੱਖਣੇ ਆ ਤਾਂ ਹੁਣ ਹਟਾਓ, ਠੀਕ ਆ ਨਾ। ਇਹ ਚੀਜ਼ਾਂ ਕੋਈ ਬਾਹਲੀਆਂ ਵਧੀਆ ਨਹੀਂ, ਤੁਹਾਡੀਆਂ ਵੀਡੀਓ ਦੇ ਕਮੈਂਟ ਹੀ ਦੱਸਦੇ ਆ, ਮੈਂ ਬਾਹਲਾ ਨਹੀਂ ਬੋਲਦਾ। ਚੱਲ ਬਸ ਤੁਸੀਂ ਆਪਦੇ ਕਮੈਂਟ ਪੜ੍ਹ ਕੇ ਚੈੱਕ ਕਰ ਲਿਓ ਵੀ ਤੁਹਾਨੂੰ ਲੋਕ ਕੀ ਕਹਿੰਦੇ ਹੈਗੇ। ਧੰਨਵਾਦ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ। ਤੇ ਵੀਡੀਓ ਹੁਣ ਤੂੰ ਕਹਿੰਦਾ ਸੀ ਵੀ ਉਹਦੇ ਤੱਕ ਪਹੁੰਚ ਜਾਣੀ ਆ, ਤੇਰੇ ਤੱਕ ਵੀ ਇਹ ਵੀਡੀਓ ਆਈ ਜਾਣੀ ਆ, ਠੀਕ ਆ ਨਾ। ਇਹ ਤਾਂ ਫੇਸਬੁੱਕ ਨੇ ਘੁਮਾਈ ਦੇਣੀ ਹੁੰਦੀ ਆ ਸਾਰੇ ਪਾਸੇ। ਤੇ ਜਿਹੜੀ ਚੀਜ਼ ਸਹੀ ਆ ਉਹਨੂੰ ਸਹੀ ਕਹਾਂਗੇ, ਜਿਹੜੀ ਚੀਜ਼ ਗਲਤ ਆ ਉਹਨੂੰ ਗਲਤ ਕਹਾਂਗੇ, ਠੀਕ ਆ ਨਾ। ਕੁਛ ਕਮੀਆਂ ਉਹਦੇ 'ਚ ਨੇ, ਕੁਛ ਤੁਹਾਡੇ 'ਚ ਵੀ ਨੇ, ਹੈਗੀਆਂ ਨੇ। ਜਾਂ ਤਾਂ ਤੁਸੀਂ ਉਹਨੂੰ ਵੀ ਮੂਹਰੇ ਲਿਆ ਕੇ ਪੁੱਛੋ ਵੀ ਹਾਂ ਯਾਰ ਦੱਸ ਸਾਡੇ 'ਚ ਕੀ ਕਮੀ ਆ। ਤੁਸੀਂ ਆਪਦੀਆਂ ਕੱਲੀਆਂ ਉਹਦੀਆਂ ਦਿਖਾਈ ਜਾਂਦੇ ਹੋ, ਕਿਸੇ ਨੂੰ ਥੋੜ੍ਹੀ ਪਤਾ ਗਾ। ਉਹ ਬੰਦਾ ਭਲਾ ਮਾਨਸ ਕੀ ਪਤਾ ਹੁਣ ਜ਼ਿਆਦਾ ਕੈਮਰੇ ਮੂਹਰੇ ਨਹੀਂ ਆਉਂਦਾ। ਜੇ ਕੋਈ ਇੱਧਰਲਾ ਯੂਟਿਊਬਰ ਹੈਗਾ ਗਾ ਤਾਂ ਉਹਦੀਆਂ ਮਾੜੀ ਜਿਹੀ ਇੱਕ ਉਹਦੀ ਵੀ ਵੀਡੀਓ ਪਾਓ, ਉਹਦਾ ਪੱਖ ਸੁਣੋ, ਫੇਰ ਪਤਾ ਲੱਗੂਗਾ, ਠੀਕ ਆ ਨਾ। ਖੰਗਰਾਂ ਨਾਲ ਘਰ ਨਹੀਂ ਪੈਂਦੇ ਹੁੰਦੇਗੇ।